ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਭਵਿੱਖਵਾਨੀਆਂ ਬਾਰੇ ਖਾਸ ਕਰਕੇ ਉਹ ਭਵਿੱਖਵਾਨੀ ਜੋ ਹੁਣ ਦੇ ਹਾਲਾਤਾਂ ਨਾਲ ਜੁੜੀ ਹੋਈ ਲੱਗਦੀ ਹੈ ਦੋਸਤੋ ਅੱਜਕੱਲ ਇੱਕ ਵੱਡੀ ਗੱਲ ਚੱਲ ਰਹੀ ਹੈ ਕਿ ਇੰਡੀਆ ਨੇ ਇੰਡਸ ਵਾਟਰ ਟ੍ਰੀਟੀ ਖਤਮ ਕਰਨ ਦੀ ਗੱਲ ਕੀਤੀ ਹੈ ਅਤੇ ਪਾਕਿਸਤਾਨੀਆਂ ਨੂੰ 48 ਘੰਟਿਆਂ ਦੇ ਅੰਦਰ ਭਾਰਤ ਛੱਡਣ ਲਈ ਕਿਹਾ ਹੈ ਉਸ ਦੇ ਨਾਲ ਹੀ ਦੋਨੋਂ ਪਾਸਿਆਂ ਤੋਂ ਜੰਗ ਵਾਲਾ ਮਾਹੌਲ ਤਿਆਰ ਹੋ ਰਿਹਾ ਹੈ ਕਈ ਖਬਰਾਂ ਵੀ ਸੁਣਨ ਨੂੰ ਮਿਲ ਰਹੀਆਂ ਹਨ ਕਿ ਕੋਈ ਵੀ ਵੱਡਾ ਹਮਲਾ ਵੀ ਹੋ ਸਕਦਾ ਹੈ ਕਿ ਇਹ ਸ ਨਹੀਂ ਦੱਸ ਦਿੱਤਾ ਸੀ ਆਓ ਅੱਜ ਅਸੀਂ ਧਿਆਨ ਨਾਲ ਜਾਣੀਏ ਗੁਰੂ ਗੋਬਿੰਦ ਸਿੰਘ ਜੀ ਨੇ ਲਗਭਗ 500 ਤੋਂ ਜ਼ਿਆਦਾ ਪੁਵਿਛਵਾਣੀਆਂ ਕੀਤੀਆਂ ਸੋ ਸਾਕੀ ਵਿੱਚ ਕਈ ਅਜੀਹੀਆਂ ਗੱਲਾਂ ਲਿਖੀਆਂ ਹੋਈਆਂ ਹਨ ਜੋ ਅੱਜ ਤੱਕ ਸੱਚ ਹੋ ਚੁੱਕੀਆਂ ਹਨ ਉਹਨਾਂ ਨੇ ਭਾਰਤ ਅਤੇ ਪਾਕਿਸਤਾਨ ਦੀ ਵੰਡ ਅਤੇ ਇੰਦਰਾ ਗਾਂਧੀ ਦੇ ਰਾਜ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਅੰਗਰੇਜ਼ਾਂ ਦੇ ਭਾਰਤ ਉੱਤੇ ਰਾਜ ਬਾਰੇ ਸਾਰੀਆਂ ਘਟਨਾਵਾਂ ਦਾ ਜ਼ਿਕਰ ਪਹਿਲਾਂ ਹੀ ਕਰ ਦਿੱਤਾ ਸੀ ਉਦਾਹਰਨ ਨਾਲ ਸਮਝਿਏ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਫਿਰ ਅੰਗਰੇਜ਼ ਭਾਰਤ ਦੇ ਉੱਤੇ ਛਾ ਗਏ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵੰਡੇ ਗਏ 1971 ਵਿੱਚ ਬੰਗਲਾ ਪਹਿਲਾਂ ਹੀ ਲਿਖਿਆ ਹੋਇਆ ਸਨ ਦਸਮ ਪਿਤਾ ਸ੍ਰੀ ਗੋਬਿੰਦ ਸਿੰਘ ਜੀ ਨੇ ਇਹ ਵੀ ਲਿਖਿਆ ਸੀ ਕਿ ਇੱਕ ਵੱਡੀ ਜੰਗ ਭਾਰਤ ਅਤੇ ਪਾਕਿਸਤਾਨ ਵਿੱਚ ਹੋਵੇਗੀ ਜਿਸ ਵਿੱਚ ਪਾਕਿਸਤਾਨ ਦਾ ਨਕਸ਼ਾ ਹੀ ਮਿਟ ਜਾਵੇਗਾ ਉਸ ਤੋਂ ਬਾਅਦ ਦਿੱਲੀ ਦੇ ਤਖਤ ਉੱਤੇ ਖਾਲਸਾ ਬੈਠੇਗਾ ਭਾਰਤ ਵਿੱਚ ਖਾਲਸਾ ਰਾਜ ਆ ਜਾਵੇਗਾ ਇੱਕ ਐਸਾ ਰਾਜ ਜਿੱਥੇ ਨਾ ਕੋਈ ਭੁੱਖਾ ਰਹੇਗਾ ਤੇ ਨਾ ਹੀ ਨੰਗਾ ਪਰ ਦਸਮ ਪਿਤਾ ਸ੍ਰੀ ਗੋਬਿੰਦ ਸਿੰਘ ਜੀ ਨੇ ਇਹ ਵੀ ਚੇਤਾਵਨੀ ਦਿੱਤੀ ਸੀ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਵੇਗਾ ਮਲੇਸ਼ ਖਾਲਸਾ ਦਾ ਮਤਲਬ ਉਹ ਸਿੱਖ ਜੋ ਮਾਇਆ ਪੈਸੇ ਅਤੇ ਸ਼ਰਾਬ ਵਿੱਚ ਫਸਿਆ ਹੋਵੇ ਜੋ ਆਪਣੀ ਮੂਲ ਪਛਾਣ ਨੂੰ ਭੁੱਲ ਗਿਆ ਹੋਵੇ ਜੋ ਆਪਣੀ ਆਤਮਕ ਤਾਕਤ ਇਹ ਆਲੇ ਦੁਆਲੇ ਦੇਖੀਏ ਤਾਂ ਕਈ ਹੱਦ ਤੱਕ ਇਹ ਗੱਲਾਂ ਸੱਚ ਹੋ ਰਹੀਆਂ ਹਨ ਅੱਜ ਦਾ ਸਮਾਂ ਮਲੇਸ਼ ਖਾਲਸਾ ਵਾਲਾ ਹੀ ਸਮਾਂ ਲੱਗਦਾ ਹੈ ਜਰਾ ਧਿਆਨ ਕਰਿਏ ਇੰਡਸ ਵਾਰਡ ਟ੍ਰੀਟੀ ਖਤਮ ਕਰਨ ਦੀ ਗੱਲ ਵਾਗਾ ਬਾਰਡਰ ਬੰਦ ਹੈ ਹਾਲ ਹੀ ਵਿੱਚ ਪਾਕਿਸਤਾਨ ਉੱਤੇ ਦੋਸ਼ ਲੱਗਣਾ ਸਰਹੱਦਾਂ ਦੇ ਉੱਤੇ ਪੂਰਾ ਤਣਾਅ ਬਣਿਆ ਹੋਇਆ ਹੈ ਇਹ ਸਭ ਕੁਝ ਇੱਕ ਵੱਡੀ ਘਟਨਾ ਵੱਲ ਇਸ਼ਾਰਾ ਕਰ ਰਹੇ ਹਨ ਜਦੋਂ ਦੋ ਐਟਮੀ ਤਾਕਤਾਂ ਅਮਨੇ ਸਾਹਮਣੇ ਆਉਂਦੀਆਂ ਹਨ ਤਾਂ ਨਤੀਜਾ ਸਿਰਫ ਉਹਨਾਂ ਦੇਸ਼ਾਂ ਦੇ ਵਿੱਚ ਹੀ ਨਹੀਂ ਬਲਕਿ ਸਾਰੀ ਦੁਨੀਆ ਦੇ ਵਿੱਚ ਹੀ ਖਤਰਨਾਕ ਹੁੰਦਾ ਹੈ ਇਸ ਲਈ ਅਸੀਂ ਸਭ ਰੱਬ ਦੇ ਅੱਗੇ ਅਰਦਾਸ ਕਰੀਏ ਕਿ ਹਾਲਾਤ ਖਰਾਬ ਨਾ ਹੋਣ ਜੰਗ ਨੂੰ ਆਪਦਾ ਪਿਆਰ ਮੰਨਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਜਰੂਰ ਕਰਨਾ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਕੀ ਸੋਚਦੇ ਹੋ ਅਜੇ ਐਸ ਗੱਲ ਨੂੰ ਸਾਰੇ ਪੈਣਾ ਭਰਾਵਾਂ ਤੱਕ ਸ਼ੇਅਰ ਜਰੂਰ ਕਰਨਾ ਤੇ ਹੋਰ ਐਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ